ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਅਸੀਂ ਕਈ ਭੈਣ ਭਰਾਵਾਂ ਦੀ ਡਿਮਾਂਡ ਸੀਗੀ ਕਿ ਕੋਈ ਸਾਨੂੰ ਵਧੀਆ ਵਾਹਣ ਲੈ ਕੇ ਆਓ ਜਿਹਦੇ ਵਿੱਚ ਪਾਣੀ ਦਾ ਵਧੀਆ ਸਾਧਨ ਹੋਵੇ, ਤਾਂ ਅੱਜ ਅਸੀਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਪਿੰਡ ਦੀ ਨਿਆਈ ਵਾਲੀ ਜ਼ਮੀਨ। ਇੱਕ ਨੰਬਰ ਸੌਦਾ, 12 ਕਿੱਲੇ ਜ਼ਮੀਨ, 2 ਮੋਟਰਾਂ ਤੇ 10 ਘੰਟੇ ਪਾਣੀ ਹੈ ਜੀ ਨਹਿਰ ਦਾ। ਸਭ ਤੋਂ ਪਹਿਲਾਂ ਤੁਸੀਂ ਚੈਨਲ ਦਾ WhatsApp number note ਕਰ ਲਓ, ਬਾਕੀ ਗੱਲ ਆਪਾਂ ਵੀਡੀਓ ਦੇ ਵਿੱਚ ਕਰਾਂਗੇ ਜ਼ਮੀਨ ਬਾਰੇ। ਸਭ ਤੋਂ ਪਹਿਲਾਂ ਤੁਸੀਂ ਚੈਨਲ ਦਾ WhatsApp number note ਕਰੋ, ਜਿਹਦੇ ਉੱਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣੀ ਹੈ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। 9877988446, 9877988446 ਇਹ ਚੈਨਲ ਦਾ WhatsApp number ਹੈ। ਤੁਸੀਂ ਇਸ ਨੰਬਰ ਤੇ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣੀ ਹੈ ਤਾਂ ਤੁਸੀਂ ਇੱਕ ਵਧੀਆ ਵੀਡੀਓ ਬਣਾ ਕੇ ਭੇਜੋ। ਫੁੱਲ ਸਕਰੀਨ ਦੀ 5-7 ਮਿੰਟਾਂ ਦੀ ਵੀਡੀਓ ਹੋਣੀ ਚਾਹੀਦੀ ਹੈ ਤੇ ਨਾਲ ਦੇ ਉਹ ਸਾਰੀ ਜਾਣਕਾਰੀ, 5-7 ਫੋਟੋਆਂ ਹੋਣੀਆਂ ਚਾਹੀਦੀਆਂ ਨੇ। ਤਾਂ ਤੁਸੀਂ ਜਾਣਕਾਰੀ ਦੇ ਵਿੱਚ ਇਹ ਦੱਸਣਾ ਕਿਹੜੇ ਏਰੀਏ ਦੇ ਵਿੱਚ ਹੈ, ਕਿੰਨਾ ਰੇਟ ਮੰਗਦੇ ਹੋਗੇ, ਕਿੰਨੀ ਜਗ੍ਹਾ ਤੁਹਾਡੀ। ਤੇ ਜੇਕਰ ਤੁਸੀਂ ਕੋਈ ਬਿਜ਼ਨਸ ਕਰ ਰਹੇ ਹੋ ਜਾਂ ਕੋਈ ਫੈਕਟਰੀ ਹੈ, ਪੈਟਰੋਲ ਪੰਪ ਹੈ, ਤੁਸੀਂ ਉਸ ਦੀ ਐਡ ਵੀ ਕਰਵਾ ਸਕਦੇ ਹੋ। ਕੋਈ ਮਸ਼ੀਨਰੀਆਂ ਵੇਚਣੀਆਂ ਤਾਂ ਵੀ ਤੁਸੀਂ ਇਸ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। WhatsApp ਰਾਹੀਂ ਤੁਸੀਂ ਐਡ ਭੇਜੋ, ਤੁਹਾਡੀ ਐਡ ਚੈਨਲ ਦੇ ਉੱਤੇ ਚਲਾ ਦਿੱਤੀ ਜਾਊਗੀ। ਤੇ ਹੁਣ ਆਪਾਂ ਟਾਈਮ ਨਾ ਖਰਾਬ ਕਰਦੇ ਹੋਏ ਵਧਦੇ ਹਾਂ ਵੀਡੀਓ ਵੱਲ, ਜਿਹੜੀ ਅੱਜ ਤੁਹਾਡੇ ਲਈ ਜ਼ਮੀਨ ਲੈ ਕੇ ਆ, ਪਿੰਡ ਦੀ ਨਿਆਈ ਵਾਲੀ ਜ਼ਮੀਨ ਹੈ। ਇੱਕ ਨੰਬਰ ਦਾ ਸੌਦਾ, 12 ਕਿੱਲੇ ਜ਼ਮੀਨ ਹੈ, 2 ਮੋਟਰਾਂ, 10 ਘੰਟੇ ਨਹਿਰ ਦੇ ਪਾਣੀ ਦੀ ਵਾਰੀ ਹੈ। ਟੋਟਲ ਇਹ 12 ਕਿੱਲੇ ਜ਼ਮੀਨ ਵਿਕਾਊ ਆ ਤੇ ਪੂਰੀ ਵਧੀਆ ਜ਼ਮੀਨ ਹੈ। ਦੋ ਤੁਹਾਨੂੰ 20-20 ਦੀਆਂ ਮੋਟਰਾਂ ਦੇਖਣ ਨੂੰ ਮਿਲਣਗੀਆਂ। ਚੋਆ 80 ਫੁੱਟ ਪਾਈਪਲਾਈਨ ਪਾਈ ਹੋਈ ਹੈ। ਮੋਰਿੰਡਾ ਤੋਂ 6 ਕਿਲੋਮੀਟਰ, ਮੋਰਿੰਡਾ ਤੋਂ 6 ਕਿਲੋਮੀਟਰ ਹੈ ਜੀ। ਤੇ ਰੇਟ 1 ਕਰੋੜ 40 ਲੱਖ ਰੁਪਏ ਕਿੱਲੇ ਦਾ ਹੈ। 1 ਕਰੋੜ 40 ਲੱਖ ਰੁਪਏ ਕਿੱਲੇ ਦਾ ਰੇਟ ਹੈ ਜੀ। 2 ਕਿੱਲੇ ਫਰੰਟ ਹੈ, ਵਾਹਣ ਦੇ ਸਿਰੇ ਤੱਕ ਰਾਹ ਜਾਂਦਾ। ਜਿਹੜਾ ਵਾਹਣ ਹੈ ਇਹ 12 ਕਿੱਲੇ, ਇਹਦੇ ਸਿਰੇ ਤੱਕ ਹੀ ਰਾਹ ਜਾਂਦਾ ਜੀ ਵਾਹਣ ਦੇ ਨਾਲ। ਤੇ 2 ਕਿੱਲੇ ਫਰੰਟ ਹੈ। 1 ਕਰੋੜ 40 ਲੱਖ ਰੁਪਇਆ ਕਿੱਲੇ ਦਾ ਰੇਟ ਹੈ ਜੀ। ਪਾਈਪਲਾਈਨ ਪਾਈ ਹੋਈ ਹੈ, ਚੌਆ 80 ਫੁੱਟ, ਮੋਰਿੰਡਾ ਤੋਂ 6 ਕਿਲੋਮੀਟਰ, ਪੂਰੀ ਵਧੀਆ ਟੌਪ ਦੀ ਜ਼ਮੀਨ ਹੈ ਇਹ। 12 ਕਿੱਲੇ ਹੈ ਜੀ, ਇੱਕ ਟੱਕ ਤੁਹਾਨੂੰ ਦੇਖਣ ਨੂੰ ਮਿਲੂਗਾ। ਪਿੰਡ ਦੀ ਨਿਆਈ ਵਾਲੀ ਜ਼ਮੀਨ ਹੈ ਤੇ ਵਿੱਚ ਤੁਹਾਨੂੰ ਪਾਣੀ ਦਾ ਸਾਧਨ ਹੈ ਜਿਹੜਾ ਦੋ 20-20 ਦੀਆਂ ਮੋਟਰਾਂ ਤੇ 10 ਘੰਟੇ ਨਹਿਰ ਦੇ ਪਾਣੀ ਦੀ ਵਾਰੀ ਹੈ। ਬਾਕੀ ਤੁਸੀਂ ਮਾਲਕ ਵੀਰ ਦਾ ਨੰਬਰ ਇੱਕ ਵਾਰੀ ਨੋਟ ਕਰ ਲਿਓ ਜੀ, ਇਸ ਨੰਬਰ ਤੇ ਫੋਨ ਕਰ ਸਕਦੇ ਹੋ। ਕਈ ਵੀਰ ਨਾ ਜੀ ਜਿਹੜਾ WhatsApp number ਹੈ ਚੈਨਲ ਦਾ 9877988446, ਇਸ ਤੇ ਫੋਨ ਲਾ ਲੈਂਦੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਨੰਬਰ ਸਿਰਫ ਐਡ ਕਰਵਾਉਣ ਦੇ ਲਈ ਹੈ। ਮਾਲਕਾਂ ਦੇ ਨੰਬਰ ਤੁਹਾਨੂੰ ਉਦੋਂ ਹੀ ਮਿਲਣਗੇ ਜਦੋਂ ਤੁਸੀਂ ਵੀਡੀਓ ਨੂੰ ਪੂਰਾ ਦੇਖੋਗੇ। ਕਈ ਭੈਣ ਭਰਾ ਕੀ ਕਰਦੇ, ਜਦੋਂ ਵੀਡੀਓ ਸਟਾਰਟ ਹੁੰਦੀ ਉਹਨੂੰ ਰੋਕ ਲੈਂਦੇ ਤੇ ਇਹ ਨੰਬਰ ਨੋਟ ਕਰ ਲੈਂਦੇ, ਚੈਨਲ ਦਾ WhatsApp number, ਜਲਦੀ ਜਲਦੀ ਤੇ ਕਾਲ ਕਰ ਲੈਂਦੇ ਨੇ। ਤਾਂ ਤੁਹਾਨੂੰ ਦੱਸ ਦਈਏ, ਵੀਡੀਓ ਪੂਰੀ ਦੇਖਿਆ ਕਰੋ, ਉਹਦੇ ਵਿੱਚ ਹੀ ਤੁਹਾਨੂੰ ਮਾਲਕ ਦਾ ਨੰਬਰ ਵਿਦ ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ। ਤਾਂ ਤੁਸੀਂ 12 ਕਿੱਲੇ ਜ਼ਮੀਨ ਵਾਲੇ ਵੀਰ ਦਾ ਨੰਬਰ ਨੋਟ ਕਰ ਲਓ, 6239251423, 6239251423। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟੋਟਲ 12 ਕਿੱਲੇ ਪਿੰਡ ਦੀ ਨਿਆਈ ਵਾਲੀ ਪੂਰੇ ਸਿਰੇ ਦੀ ਜ਼ਮੀਨ ਤੁਸੀਂ ਖਰੀਦ ਸਕਦੇ ਹੋ। ਮੋਰਿੰਡਾ ਤੋਂ 6 ਕਿਲੋਮੀਟਰ ਹੈ, ਵਧੀਆ ਪਾਈਪਲਾਈਨ ਪਾਈ ਹੈ, ਚੋਆ 80 ਫੁੱਟ, ਦੋ 20-20 ਦੀਆਂ ਮੋਟਰਾਂ, 10 ਘੰਟੇ ਨਹਿਰ ਦੇ ਪਾਣੀ ਦੀ ਵਾਰੀ ਹੈ ਜੀ। ਤੇ ਬਾਕੀ ਇੱਕ ਨੰਬਰ ਦਾ ਸੌਦਾ ਹੈ, ਤੁਸੀਂ ਜਾਓ ਜਾ ਕੇ ਡੀਲ ਕਰ ਲਓ, ਕਿਤੇ ਹੱਥੋਂ ਨਾ ਨਿਕਲ ਜੇ, ਪੂਰਾ ਵਧੀਆ ਵਾਹਣ ਹੈ ਇਹ। ਮਾਲਕ ਵੀਰ ਦਾ ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ, 6239251423। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਾਲਕ ਰਾਹੀਂ ਜਿਹੜੀ ਗੱਲ ਹੈ 12 ਕਿੱਲਿਆਂ ਦੀ ਜ਼ਮੀਨ ਦੀ, ਇਹ ਨੰਬਰ ਤੇ ਹੀ ਕਰਨੀ ਹੈ ਤੁਸੀਂ, ਠੀਕ ਹੈ ਜੀ। ਤੇ ਦੂਜੀ ਗੱਲ ਹੈ ਜੀ, ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਚਾਹੀਦੀਆਂ ਨੇ, ਤਾਂ ਤੁਸੀਂ ਕਮੈਂਟਾਂ 'ਚ ਦੱਸਿਆ ਕਰੋ। ਜੇਕਰ ਤੁਸੀਂ ਵਧੀਆ ਤੇ ਸਸਤੀ ਜ਼ਮੀਨ ਦੀ ਭਾਲ ਦੇ ਵਿੱਚੋਂ ਤਾਂ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਹੜੇ ਏਰੀਏ ਚਾਹੀਦੀ ਹੈ ਤੇ ਕਿੰਨੀ ਕੁ ਹੋਣੀ ਚਾਹੀਦੀ ਹੈ, ਕਿੰਨੇ ਕੁ ਰੇਟ ਨੂੰ ਹੋਵੇ। ਜੇ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੈ ਤਾਂ ਤੁਸੀਂ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ। ਤੇ ਇੱਕ ਹੋਰ ਭੈਣ ਭਰਾਵਾਂ ਨੂੰ ਬੇਨਤੀ ਹੈ, ਕਿਸੇ ਵੀ ਤਰ੍ਹਾਂ ਦੀ ਐਡ ਕਰਵਾ ਸਕਦੇ ਹੋ ਤੁਸੀਂ, ਕੋਈ ਬਿਜ਼ਨਸ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਾਪਰਟੀ ਵੇਚਣੀ ਹੈ, ਜ਼ਮੀਨ, ਪਲਾਟ, ਕੋਠੀਆਂ, ਘਰ, ਮਸ਼ੀਨਰੀ, ਕੁਛ ਵੀ ਹੈ ਤੁਹਾਡੇ ਕੋਲ ਵੇਚਣ ਦੇ ਲਈ, ਤੁਸੀਂ ਆਸਾਨੀ ਦੇ ਨਾਲ ਘਰ ਬੈਠੇ ਵੇਚ ਸਕਦੇ ਹੋ। ਕਰਨਾ ਕੀ ਹੈ, ਬਸ ਤੁਸੀਂ WhatsApp number ਤੇ ਸਾਨੂੰ ਵੀਡੀਓ ਬਣਾ ਕੇ ਭੇਜਣੀ ਹੈ, ਸਾਰੀ ਜਾਣਕਾਰੀ, ਐਡਰੈਸ ਦਿਓ, ਉਸ ਤੋਂ ਬਾਅਦ ਤੁਹਾਡੀ ਐਡ ਚਲਾ ਦਿੱਤੀ ਜਾਊਗੀ ਤੇ ਤੁਸੀਂ ਆਸਾਨੀ ਦੇ ਨਾਲ ਘਰ ਬੈਠੇ ਵੇਚ ਸਕਦੇ ਹੋ। ਤਾਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ, ਚੈਨਲ ਨੂੰ ਸਪੋਰਟ ਕਰੇ।